ਪਿਛਲੇ ਦਿਨੀ 26 ਜਨਵਰੀ ਨੂੰ ਸ੍ਰੀ ਅੰਮ੍ਰਿਤਸਰ ਦੇ ਅੰਦਰ ਜੋ ਬਾਬਾ ਸਾਹਿਬ ਅੰਬੇਦਕਰ ਜੀ ਦਾ ਸਟੈਚੂ ਬਣਿਆ ਹੋਇਆ ਸੀ, ਉਸ ਨੂੰ ਨੁਕਸਾਨ ਪਹੁੰਚਾਇਆ ਗਿਆ। ਸਾਰੇ ਹੀ ਸਮਾਜ ਨੇ, ਸਾਰੇ ਹੀ ਦੇਸ਼ ਵਾਸੀਆਂ ਨੇ ਦੇਖਿਆ ਔਰ ਉਸ ਬੁੱਤ ਦਾ ਤੋੜਨ ਦਾ ਦਿਨ 26 ਜਨਵਰੀ ਕਿਉਂ ਮਿੱਥਿਆ ਗਿਆ, ਇਹਦੇ ਪਿੱਛੇ ਕੀ ਕਾਰਨ ਸੀ? ਤਾਂ ਬੁੱਤ ਤੋੜਨ ਵਾਲਾ ਕੌਣ ਹੈ? ਆਕਾਸ਼ਦੀਪ, ਜੋ ਪੰਜਾਬ ਤੋਂ ਦੁਬਈ ਗਿਆ ਹੋਇਆ ਸੀ, ਦੁਬਈ ਤੋਂ ਵਾਪਸ ਆਇਆ। ਘਰ ਵਾਲਿਆਂ ਦਾ ਕਹਿਣਾ ਹੈ ਕਿ ਉਹ ਸਾਡੇ ਪਾਸ ਜਦੋਂ ਦੁਬਈ ਆਇਆ, ਦੁਬਈ ਤੋਂ ਬਾਅਦ ਘਰ ਨਹੀਂ ਆਇਆ, ਸਾਨੂੰ ਨਹੀਂ ਪਤਾ ਕਿੱਥੇ ਰਿਹਾ। ਤਾਂ ਘਰੋਂ ਨਿਕਲਿਆ, ਘਰੋਂ ਗਿਆ, ਦੁਬਈ ਗਿਆ। ਦੁਬਈ ਜਦੋਂ ਗਿਆ ਕਲੀਨ ਸ਼ੇਵ ਸੀ, ਪਰ ਅੱਜ ਜਦੋਂ ਆਇਆ ਤਾਂ ਉਹ ਇੱਕ ਦਾੜ੍ਹੀ ਰੱਖੀ ਹੋਈ ਸਿੱਖੀ ਦੇ ਰੂਪ ਵਿੱਚ ਵਾਪਸ ਆਇਆ। ਤਾਂ ਇਹ ਤਾਂ ਹੈ ਨਹੀਂ ਕਿ ਇਹ ਕੰਮ ਕਿਸੇ ਇੱਕ ਬੰਦੇ ਦਾ ਹੋਊਗਾ। ਸ੍ਰੀ ਅੰਮ੍ਰਿਤਸਰ ਦੇ ਅੰਦਰ ਪਹਿਲਾਂ ਵੀ ਇੱਕ ਘਟਨਾ ਘਟੀ, ਇੱਕ ਲੀਡਰ ਦੇ ਉੱਪਰ ਹਮਲਾ ਕੀਤਾ ਗਿਆ, ਤਾਂ ਉੱਥੋਂ ਦੇ ਜਿਹੜੀ ਏਜੰਸੀਆਂ ਨੇ ਤਾਂ ਕਾਫੀ ਅਲਰਟ ਹੋਣੀਆਂ। ਤਾਂ ਫਿਰ 26 ਜਨਵਰੀ ਵਾਲੇ ਦਿਨ ਤਾਂ ਹੋਰ ਵੀ ਜ਼ਿਆਦਾ ਅਲਰਟ ਹੋਣੀਆਂ, ਕਿਉਂਕਿ ਵਿਦੇਸ਼ੀ ਏਜੰਸੀਆਂ ਤੋਂ, ਕੁਝ ਬਾਹਰ ਬੈਠੇ ਏਜੰਸੀਆਂ ਤੋਂ ਵੀ ਪਿੱਛੇ ਸਾਡੇ ਹਿੰਦੁਸਤਾਨ ਦੇ ਅੰਦਰ ਕੁਝ ਕਰ ਵਰਤਾਨ ਦੀਆਂ ਮੈਸੇਜ ਭੇਜੇ ਗਏ ਸੀ, ਸਾਰਿਆਂ ਨੇ ਦੇਖਿਆ। ਤਾਂ ਇਸ ਨੂੰ ਲੈ ਕੇ ਏਜੰਸੀਆਂ ਨੇ ਜਿਹੜੀਆਂ ਇੱਥੇ ਦੀਆਂ ਕਾਫੀ ਅਲਰਟ ਹੋਣੀਆਂ। ਤਾਂ ਬੁੱਤ ਤੋੜਨ ਵਾਸਤੇ ਕੋਈ 1 ਮਿੰਟ 2 ਮਿੰਟ ਨਹੀਂ ਲੱਗੇ ਹੋਣੇ। ਤਾਂ ਸਾਥੀਓ ਦੇਖੋ, ਜਿਹੜਾ ਸਟੈਚੂ ਹੈ, ਸਟੈਚੂ ਕਿੰਨਾ ਉੱਚਾ ਹੈ, ਤਾਂ ਉਸ ਦੇ ਉੱਪਰ ਪੌੜੀ ਲਾ ਕੇ ਹੱਥ ਦੇ ਵਿੱਚ ਹਥੌੜਾ ਫੜ ਕੇ ਕਿਵੇਂ ਤੋੜ ਰਿਹਾ ਹੈਗਾ, ਉੱਥੋਂ ਦੀ ਪਬਲਿਕ ਵੀ ਲੰਘ ਰਹੀ ਹੈਗੀ। ਤਾਂ ਇਹ ਸਾਰਾ ਜਿਹੜਾ ਸਾਜ਼ ਸਮਾਨ ਹੈ, ਇਹ ਕਿੱਥੋਂ ਆਇਆ, ਕਿਵੇਂ ਆਇਆ, ਕਿਸ ਨੇ ਇਕੱਠਾ ਕਰਕੇ ਦਿੱਤਾ, ਕਿਸ ਰਸਤੇ ਰਾਹੀਂ ਆਇਆ? ਤਾਂ ਉੱਥੇ ਵੀਆਈਪੀ ਜਾਂ ਸਿਕਿਉਰਿਟੀ ਵਗੈਰਾ ਵੀ ਲੱਗੀ ਹੋਣੀ, ਕਿਸੇ ਨੇ ਉਸ ਨੂੰ ਰੋਕਣ ਦੀ ਕੋਸ਼ਿਸ਼ ਕਿਉਂ ਨਹੀਂ ਕੀਤੀ ਗਈ? ਤਾਂ ਦੇਖਣ ਵਾਲੀ ਗੱਲ ਇਹ ਹੈ ਕਿ 26 ਜਨਵਰੀ ਵਾਲੇ ਦਿਨ, ਜਿਸ ਦਿਨ ਗਣਤੰਤਰਤਾ ਦਿਵਸ ਹੈ, ਉਸੇ ਦਿਨ ਹੀ ਇਸ ਸਟੈਚੂ ਨੂੰ ਨੁਕਸਾਨ ਪਹੁੰਚਾਇਆ ਗਿਆ। ਪਹੁੰਚਾਉਣ ਵਾਲਾ ਵੀ ਸਾਡਾ ਪੰਜਾਬ ਦਾ ਹੀ ਹੈ, ਪਰ ਉਹਦੀ ਮਨਸਾ ਕੀ ਹੈ, ਉਹਦੇ ਪਿੱਛੇ ਏਜੰਸੀਆਂ ਕਿਹੜੀਆਂ ਕੰਮ ਕਰ ਰਹੀਆਂ ਨੇ, ਅਜੇ ਤੱਕ ਉਹਨਾਂ ਦਾ ਪਤਾ ਨਹੀਂ ਲੱਗਿਆ। ਸਮਾਜ ਦੇ ਅੰਦਰ ਕਾਫੀ ਰੋਸ ਹੈ ਇਸ ਚੀਜ਼ ਦਾ ਕਿ ਇਹ ਕਿਸਨੇ ਕਰਵਾਇਆ, ਕੌਣ ਹੈ ਇਹਦੇ ਪਿੱਛੇ, ਪਰ ਅਜੇ ਤੱਕ ਖੁੱਲ੍ਹ ਕੇ ਕੋਈ ਬੋਲ ਨਹੀਂ ਸਕ ਰਿਹਾ। ਤਾਂ ਮੈਂ ਇਹਨਾਂ ਸ਼ਬਦਾਂ ਦੇ ਨਾਲ ਨਿਖੇਧੀ ਕਰਦਾ ਕਿ ਜੋ ਉਸ ਮਹਾਨ ਯੋਧੇ ਦੇ ਸਟੈਚੂ ਨੂੰ ਨੁਕਸਾਨ ਪਹੁੰਚਾਇਆ ਗਿਆ ਹੈ, ਤਾਂ ਇਹ ਆਉਣ ਵਾਲੇ ਭਵਿੱਖ 'ਚ ਸ਼ਾਇਦ ਹੋਰ ਵੀ ਨੁਕਸਾਨਦਾਇਕ ਹੋ ਸਕਦਾ ਹੈ। ਤਾਂ ਸੂਬੇ ਦੀਆਂ ਸਰਕਾਰਾਂ, ਕੇਂਦਰ ਦੀਆਂ ਸਰਕਾਰਾਂ ਇਹਦੀ ਨਿਰਪੱਖ ਜਾਂਚ ਕਰਨ ਕਿ ਸਾਡੇ ਸੂਬੇ ਨੂੰ ਲੰਬੂ ਲਾਉਣ ਵਾਲਾ ਕੌਣ ਹੈ, ਕਿਉਂਕਿ ਅਸੀਂ ਪਹਿਲਾਂ ਵੀ ਬੜਾ ਕੁਝ ਸੰਤਾਪ ਭੋਗ ਚੁੱਕੇ ਹਾਂ। 84 ਦਾ ਤੁਸੀਂ ਸਾਰਿਆਂ ਨੂੰ ਦੇਖਿਆ ਹੋਇਆ ਕਿ ਕਿਵੇਂ ਬਲਦੀ ਭੱਠੀ ਵਿੱਚੋਂ ਨਿਕਲਿਆ ਸੀ। ਅਜੇ ਹੁਣੇ ਹੀ ਥੋੜੇ ਸਮੇਂ ਤੋਂ ਹੀ ਉਸ ਭੱਠੀ ਤੋਂ ਬਾਹਰ ਨਿਕਲ ਕੇ ਆਇਆ ਸੀ, ਪਰੰਤੂ ਫਿਰ ਬਾਹਰ ਦੀਆਂ ਏਜੰਸੀਆਂ ਨੇ ਇਸ ਨੂੰ ਅੱਗ ਦੀ ਭੱਠੀ ਵਿੱਚ ਝੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਸ ਤਰ੍ਹਾਂ ਦੇ ਜਿਹੜੇ ਵਰਤਾਵੇ ਕਰਵਾ ਕੇ। ਤਾਂ ਆਕਾਸ਼ਦੀਪ ਇਕੱਲਾ ਨਹੀਂ ਹੋਣਾ, ਇਹਦੇ ਪਿੱਛੇ ਕਿਹੜੀਆਂ ਏਜੰਸੀਆਂ ਨੇ, ਕਿਹੜੀਆਂ ਕੰਮ ਕਰ ਰਹੀਆਂ ਨੇ, ਇਸ ਤੇ ਸਰਕਾਰਾਂ ਨੂੰ ਸੋਚਣਾ ਚਾਹੀਦਾ ਹੈਗਾ। ਇਹਦੀ ਨਿਰਪੱਖ ਜਾਂਚ ਹੋਣੀ ਚਾਹੀਦੀ ਹੈਗਾ। ਜਦੋਂ ਤੱਕ ਨਿਰਪੱਖ ਜਾਂਚ ਨਹੀਂ ਹੁੰਦੀ, ਜਦੋਂ ਤੱਕ ਇਹ ਗੱਲ ਸਾਹਮਣੇ ਨਹੀਂ ਆ ਸਕਦੀ ਹੈ। ਤਾਂ ਮੈਂ ਸਰਕਾਰ ਤੋਂ, ਕੇਂਦਰ ਸਰਕਾਰ ਤੋਂ ਮੰਗ ਕਰਦਾ ਕਿ ਇਸ ਘਟਨਾ ਦੀ ਨਿਰਪੱਖ ਜਾਂਚ ਹੋਣੀ ਚਾਹੀਦੀ ਹੈ। ਧੰਨਵਾਦ।